ਦੋ ਮਹੀਨਿਆਂ 'ਚ ਕਬਜੀ ਹਟਾ ਦਿੰਦੀ ਐ, ਐ ਨਹੀਂ ਵੀ ਕਬਜੀ ਰਹਿ ਜੂ। ਇਹ ਗੋਲੀਆਂ ਵੱਟਣੀਆਂ ਤੇ ਬਣਾਉਣੀਆਂ ਬਹੁਤ ਔਖੀਆਂ ਨਾ। ਇਹ ਖੁਰਕ ਦੀ ਦਿੰਦੇ ਆ ਜੀ ਦਵਾਈ।
ਹੂੰ।
ਆਹ ਦੇਖੋ, ਖੁਰਕ ਨਹੀਂ ਮੁੜ ਕੇ ਹੁੰਦੀ, ਚਾਹੇ ਪੰਦਰਾਂ ਸਾਲਾਂ ਦੀ ਹੈ। ਖੁਰਕ ਆਪਾਂ ਛੱਡਦੇ ਨਹੀਂ, ਅੱਜ ਤੱਕ ਕੋਈ ਲਾਂਭਾ ਨਹੀਂ ਆਇਆ। ਸਾਨੂੰ ਹੋ ਗਏ ਹੋਣਗੇ ਤੀਹ ਸਾਲ ਇਹ ਦਵਾਈ ਦਿੰਦਿਆਂ ਨੂੰ।
ਹੂੰ।
ਇਹ
ਲਓ ਬਾਈ, ਬੰਤ ਬਾਈ ਨੇ ਫੇਰ ਕਰ ਲਈ ਕਬਜ਼ ਦੀ ਦਵਾਈ ਤਿਆਰ। ਬਾਈ, ਗੋਲੀਆਂ ਹੁਣ ਪੂਰੀਆਂ ਤਿਆਰ ਨੇ ਇਹ?
ਪੂਰੀਆਂ ਤਿਆਰ ਨਾ, ਨਾਲੇ ਪੂਰੀਆਂ ਅਸਲ, ਪੂਰੀਆਂ ਤੇਜ਼ ਬਣਾਈਆਂ।
ਠੀਕ ਆ।
ਅੱਗੇ ਨਾ ਥੋੜਾ ਜਿਹਾ ਘੱਟ ਤੇਜ਼ ਬਣਾਈਆਂ ਸੀ ਇਹ ਗੋਲੀਆਂ, ਹੁਣ ਆਪਾਂ ਨੂੰ ਦੋ ਗੇੜੇ ਹੋ ਗਏ, ਇਹ ਹੁਣ ਫੁੱਲ ਤੇਜ਼ ਬਣਾਉਂਦੀਆਂ।
ਹੂੰ। ਹੂੰ। ਠੀਕ ਹੈ।
ਇਹ ਗੋਲੀ ਜਣੇ ਮੰਨ ਕੇ ਚੱਲ ਇੱਕੋ ਹੀ ਲੈਣੀ ਪੈਂਦੀ ਆ ਆਥਣੇ, ਚਾਹੇ ਤਾਂ ਦੁੱਧ ਨਾਲ ਲੈ ਲਓ, ਚਾਹੇ ਨਿੱਘੇ ਪਾਣੀ ਨਾਲ।
ਹੂੰ। ਠੀਕ ਹੈ, ਤੇ ਪੱਕਾ ਹੱਲ ਹੋ ਜੂ ਕਬਜ਼ ਦਾ?
ਪੱਕਾ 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 ਹੱਲ, ਪੂਰਾ ਗਾਰੰਟੀ ਸੁੱਧ।
ਠੀਕ ਹੈ।
ਅੱਛਾ, ਇਹ ਨਿੱਘੇ ਦੁੱਧ ਨਾਲ ਜਾਂ ਨਿੱਘੇ ਪਾਣੀ ਨਾਲ ਆਥਣੇ ਪੈਣ ਲੱਗਿਆ ਨੇ। ਜੇ ਚੱਬ ਕੇ ਲੰਘਾ ਲਓਗੇ ਤਾਂ ਉਦੋਂ ਅੰਤ ਨਹੀਂ, ਤੇ ਨਹੀਂ ਉਹ ਸਾਬਤੀ ਲੰਘਾ ਲਓ। ਜਿਹਨੇ ਸਾਬਤੀ ਲੰਘਾਉਣੀ ਆ, ਥੋੜਾ ਜਿਹਾ ਲੇਟ ਅਸਰ ਕਰਦੀ ਹੈ। ਚੱਬ ਕੇ ਲੰਘਾਈ ਤੁਰਤ ਅਸਰ ਕਰੂ। ਅੱਛਾ, ਤੜਕੇ ਪੰਜ ਵਜੇ ਜਾਗ ਆਪੇ ਆਊ ਜਦੋਂ ਇਹ ਗੋਲੀਆਂ। ਇੱਕ ਜੇ ਕਈ ਵਾਰੀ ਕਿਸੇ ਨੂੰ ਕਬਜ਼ੀ ਜ਼ਿਆਦੇ ਹੈ, ਉਹ ਦੋ ਲੈ ਸਕਦਾ, ਤੇ ਤੜਕੇ ਛੇ ਸੱਤ ਵਾਰੀ ਵਧੀਆ ਬਾਹਰ ਅੰਦਰ ਜਾ ਕੇ ਉਹ। ਅੱਛਾ, ਦੋ ਮਹੀਨਿਆਂ 'ਚ ਇਹ ਕਬਜ਼ੀ ਰਹਿੰਦੀ ਨਹੀਂ। ਬਹੁਤ ਵਧੀਆ ਦੇਸੀ ਦਵਾਈ ਹੈ ਇਹ, ਇਹਦੇ ਵਿੱਚ ਕੋਈ ਅੰਗਰੇਜ਼ੀ ਵਾਲਾ ਕੋਈ ਕੁਛ ਨਹੀਂ, ਸਭ ਜੜੀ ਬੂਟੀ ਦੀਆਂ ਬਣਾਈਆਂ।
ਠੀਕ ਹੈ, ਤੇ ਇੱਕ ਖੁਰਕ ਦੀ ਦਵਾਈ ਵੀ ਦਿੰਦੇ ਹੋ ਬਾਈ?
ਇਹ ਨਹੀਂ, ਇੱਕ ਇਹ ਖੁਰਕ ਦੀ ਦਿੰਦੇ ਆ ਜੀ ਦਵਾਈ।
ਹੂੰ।
ਆਹ ਦੇਖੋ, ਇਹ ਖੁਰਕ ਦੀ ਹੈ। ਇਹ ਆਪਾਂ ਤਿੰਨ ਸੀਸੀਆਂ ਦਿੰਨੇ ਆ ਅਗਲੇ ਨੂੰ।
ਅੱਛਾ।
ਆਹ ਤਿੰਨੇ, ਇੱਕ ਸੀਸੀ ਆ ਆ ਗਈ,
ਠੀਕ ਹੈ। ਹੂੰ।
ਇਹ ਤਿੰਨ ਦਿੰਨੇ ਆ। ਜਦੋਂ ਪਿੰਡੇ ਤੇ ਹੱਥ ਫੇਰ ਲਿਆ, ਖੁਰਕ ਨਹੀਂ ਰਹਿੰਦੀ।
ਹੂੰ। ਅੱਛਾ।
ਮੇਰੇ ਕੋਲ ਅੱਜ ਤੱਕ ਕੋਈ ਮਰੀਜ਼ ਨਹੀਂ, ਸੌ ਚੋਂ ਇੱਕ ਅੱਧਾ ਤਾਂ ਕੀ ਕਹਿਣਾ ਵੀ ਸੌ ਚੋਂ ਇੱਕ ਅੱਧਾ ਕੋਈ ਮਰੀਜ਼ ਵਿਚਰ ਗਿਆ ਹੋਵੇ, ਪਰ ਨਹੀਂ ਅੱਜ ਤੱਕ ਵਿਚਰਿਆ।
ਹੂੰ।
ਜਿਹਨੂੰ ਦਵਾਈ ਦਿੱਤੀ ਹੈ, ਦੁਬਾਰੇ ਅਗਲਾ ਲਗਿਆ ਨਹੀਂ ਆ ਕਿ ਕੇਰਾ ਨਾਲ ਵੀ ਠੀਕ ਹੋ ਜਾਂਦਾ ਉਹ, ਪਰ ਦੋ ਗੇੜੇ ਲਾਜ਼ਮੀ ਲਿਜਾਵੇ।
ਅੱਛਾ। ਠੀਕ ਹੈ।
ਹਾਂ, ਇਹ ਤਿੰਨੇ ਸੀਸੀਆਂ ਦਿੰਨੇ ਆ, ਦੇਸੀ ਦਵਾਈ ਆ ਇਹ, ਚੌਵੀ ਘੰਟਿਆਂ 'ਚ ਤਿਆਰ ਹੁੰਦੀ ਆ। ਆਹ ਦੇਖੋ ਡੋਲੂ, ਇਹ ਸਾਰੀ ਦਸ ਕੁ ਬੰਦਿਆਂ ਦੀ ਆ।
ਹੂੰ।
ਦਸ ਕੁ ਬੰਦਿਆਂ ਨੂੰ ਸਾਦੇ ਆ, ਦਸ ਬੰਦਿਆਂ ਨੂੰ ਦਵਾਈ ਦਿੰਨੇ ਆ।
ਅੱਛਾ।
ਤੇ ਜੇ ਤਾਂ ਕਿਸੇ ਦੇ ਕਈ ਵਾਰੀ ਫੰਗਸ ਬਣ ਜਾਂਦੀ ਆ, ਸਰੈਸਰ ਆ ਜਿਹੜੀ ਨੂੰ ਕਹਿੰਦੇ ਫੰਗਲ, ਉਹਨੂੰ ਤਾਂ ਜ਼ਰੂਰ ਦੋ ਤਿੰਨ ਗੇੜੇ ਲਿਜਾਣੀ ਪੈਂਦੀ ਆ।
ਹੂੰ। ਹੂੰ। ਹੂੰ।
ਜਿਹਦੇ ਮਾੜੀਆਂ ਮੋਟੀਆਂ ਦੰਦਾਂ, ਉਹਨੂੰ ਤਾਂ ਮੈਂ ਕੇਰੇ ਹੀ ਦਵਾਈ ਦਿੰਦਾ, ਤੇ ਨਾਲ ਇੱਕ ਆ ਸਾਬਣ ਦੇ ਦੇਈਦੀ ਆ ਨਹਾਉਣ ਵਾਸਤੇ।
ਠੀਕ ਹੈ। ਹੂੰ।
ਖੁਰਕ ਨਹੀਂ ਮੁੜ ਕੇ ਹੁੰਦੀ, ਚਾਹੇ ਪੰਦਰਾਂ ਸਾਲਾਂ ਦੀ ਹੈ। ਖੁਰਕ ਆਪਾਂ ਛੱਡਦੇ ਨਹੀਂ, ਅੱਜ ਤੱਕ ਕੋਈ ਲਾਂਭਾ ਨਹੀਂ ਆਇਆ।
ਆਪਣੀ ਲੋਕੇਸ਼ਨ ਕੀ ਹੈ ਇਹ?
ਇਹ ਲੋਕੇਸ਼ਨ ਇਹ ਆ ਵੀ ਭੁੱਚੋ ਮੰਡੀ ਬੱਸ ਸਟੈਂਡ ਕੋਲੇ ਫੁਹਾਰਾ ਚੌਂਕ ਆ, ਉੱਥੋਂ ਬਾਲਿਆਂ ਵਾਲੀ ਨੂੰ ਰੋਡ ਆਉਂਦੀ ਹੈ।
ਹੂੰ। ਹੂੰ।
ਗਾਹਾਂ ਮਾੜਾ ਜਾ ਕੇ ਮੇਰੇ ਨਾ ਸੱਜੇ ਹੱਥ ਬੋਰਡ ਲੱਗਿਆ ਖੰਭੇ ਤੇ, ਖੰਭੇ ਤੇ ਬੋਰਡ ਲੱਗਿਆ, ਬਚਿੱਤਰ ਸਿੰਘ ਦੀ ਕਬਾੜੀਏ ਦੀ ਦੁਕਾਨ ਆ, ਉਹਦਾ ਮੁੰਡਾ ਬੈਠਾ ਹੁੰਦਾ, ਉਹਦੀ ਆਪ ਆਪ ਨੇ ਤਾਂ ਉਹਨੇ ਪਰੇ ਕਰ ਲਈ ਦੁਕਾਨ, ਉਹਦਾ ਇੱਥੇ ਦੁਕਾਨ ਤੇ ਮੁੰਡਾ ਬੈਠਾ ਹੁੰਦਾ, ਉੱਥੇ ਖੰਭੇ ਤੇ ਨਾ ਬੋਰਡ ਲੱਗਿਆ ਆਪਣਾ, ਕਦੋਂ ਵੀ ਬੰਦਾ ਆ ਸਕਦਾ।
ਹੂੰ। ਹੂੰ।
ਇੱਕ ਆਪਾਂ ਮੰਨ ਲਾ ਵੀ ਵੀਰਵਾਰ ਨੂੰ ਨਹੀਂ ਬਹਿੰਦੇ, ਸੱਚ ਇਹ ਬੇਨਤੀ ਕਈ ਵਾਰੀ ਭੁੱਲ ਗਏ, ਵੀਰਵਾਰ ਨੂੰ ਨਹੀਂ ਬਹਿੰਦੇ, ਹੋਰ ਹਰ ਇੱਕ ਦਿਨ ਬੈਠੇ ਹੁੰਦੇ ਆ।
ਹੂੰ।
ਪਰ ਜਦੋਂ ਵੀ ਬੰਦਾ ਕੋਈ ਤੁਰਦਾ, ਉਹ ਫੋਨ ਮਾਰ ਕੇ ਤੁਰੇ।